ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਹੰਨੇ ਹੰਨੇ ਪਾਤਸ਼ਾਹ ਕਿਤਾਬ, ਜੋ ਭਾਈ ਜਗਦੀਪ ਸਿੰਘ ਫਰੀਦਕੋਟ ਜੀ ਵੱਲੋਂ ਲਿਖੀ ਗਈ ਹੈ। ਆਪ ਜੀ ਨਾਲ ਇਤਿਹਾਸ ਸਾਂਝਾ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਭੈਣਾਂ ਭਰਾਵਾਂ ਤੱਕ ਸ਼ੇਅਰ ਕਰੋ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਹੋਰਨਾਂ ਲੋਕਾਂ ਤੱਕ ਪਹੁੰਚ ਸਕੇ। ਇਤਿਹਾਸ ਸ਼ੁਰੂ ਅੱਗੇ ਐਂ ਹੈ। ਹਮ ਕਾਰਨ ਗੁਰ ਕੁਲ ਗਵਾਈ, ਹਮ ਕੁਲ ਰਾਖੈ ਕੌਣ ਬਡਾਈ। ਹੁਣ ਸਰਵਣ ਕਰੋ ਸੂਰਮੇ ਪਿਓ ਪੁੱਤਰ ਦੀ ਬਹਾਦਰੀ, ਨਿਡਰਤਾ, ਅਡੋਲਤਾ, ਪਰਪੱਕਤਾ ਤੇ ਸ਼ਹਾਦਤ ਦੀ ਕਥਾ। ਭਾਈ ਤਾਰੂ ਸਿੰਘ ਦੀ ਸਾਖੀ ਸੁਣਾਉਂਦਿਆਂ ਕਥਾ ਤੇ ਕਥਾਕਾਰ ਨੇ ਕੁਝ ਚਿਰ ਹੋਰ ਲਾਹੌਰ ਰੁਕਣ ਦਾ ਫੈਸਲਾ ਕੀਤਾ। ਕੌਣ ਸਿੱਖ ਨਹੀਂ ਚਾਹੁੰਦਾ ਕਿ ਉਸ ਦੀ ਔਲਾਦ ਸਿੱਖੀ ਕਿਸ ਸਵਾਸਾਂ ਸੰਗ ਨਿਭਾ ਜਾਵੇ, ਪਰ ਆਪਣੇ ਭੁਜੰਗੀ ਭੁਜੰਗਣਾਂ ਨੂੰ ਗੁਰਸਿੱਖਾਂ ਦੇ ਜੀਵਨ ਤੋਂ ਸੇਧ ਦੇਣ ਦੇ ਨਾਲ ਨਾਲ ਮਾਤਾ ਪਿਤਾ ਆਪਣਾ ਜੀਵਨ ਵੀ ਉੱਚਾ ਹੋਰ ਉੱਚਾ ਕਰਨ ਦੇ ਉਪਰਾਲੇ ਕਰਦੇ ਰਹਿੰਦੇ। ਨਹੀਂ ਤਾਂ ਸਿੱਖ ਸ਼ਹੀਦਾਂ ਦੀਆਂ ਸਾਖੀਆਂ ਬੱਚਿਆਂ ਲਈ ਕਹਾਣੀਆਂ ਮਾਤਰ ਬਣ ਕੇ ਰਹਿ ਜਾਣਗੀਆਂ। ਆਖਰ ਬੱਚੇ ਨੇ ਮਾਂ ਪਿਓ ਨੂੰ ਸਦਾ ਵਾਚਦੇ ਰਹਿਣਾ ਹੈ ਕਿ ਜੋ ਉਹ ਮੈਨੂੰ ਸਮਝਾ ਰਹੇ ਹਨ ਕੀ ਆਪ ਕਰਦੇ ਹਨ। ਹਾਲਾਂਕਿ ਸਫ਼ਰ ਹਰ ਤੱਤ ਦਾ ਆਪਣਾ ਹੈ ਤੇ ਕੋਈ ਹੋਣੀ ਵੀ ਅਕਾਲ ਪੁਰਖ ਜੀ ਨੇ ਆਪੋ ਆਪਣੀ ਤੈਅ ਕੀਤੀ ਹੈ, ਪਰ ਫਿਰ ਵੀ ਮਾਪਿਆਂ ਦੇ ਜੀਵਨ ਵਿੱਚ ਸਿੱਖੀ ਪ੍ਰਤੀ ਪਰਪੱਕਤਾ, ਦ੍ਰਿੜਤਾ ਦੇਖ ਕੇ ਬਾਲ ਦੇ ਮਨ ਵਿੱਚ ਵੀ ਉਹ ਉਤਸ਼ਾਹ ਪੈਦਾ ਹੋਣਾ ਲਾਜ਼ਮੀ ਹੈ। ਪੰਥ ਸੇਵਾ ਹਿੱਤ ਦਿਨ ਰਾਤ ਇੱਕ ਕਰ ਦੇਣਾ ਤੇ ਸਿੱਖ ਅਸੂਲਾਂ ਲਈ ਮੌਕਾ ਆਉਣ ਤੇ ਜਾਨ ਵੀ ਕੁਰਬਾਨ ਕਰ ਦੇਣੀ। ਸ਼ਾਹਬਾਜ਼ ਸਿੰਘ ਅੰਦਰ ਇਹ ਜਜ਼ਬਾ ਆਪਣੇ ਪਿਤਾ ਅਤੇ ਸਮਕਾਲੀ ਸਿੱਖਾਂ ਦੇ ਜੀਵਨ ਦੇਖ ਕੇ ਹੀ ਆਇਆ ਸੀ। ਤੈਨੂੰ ਪਤਾ ਪੁੱਤਰ? ਇੱਕ ਦਿਨ ਭਾਈ ਸ਼ਬੇਗ ਸਿੰਘ ਪੁੱਤਰ ਨੂੰ ਪੁੱਛਣ ਲੱਗੇ। ਕੀ ਪਿਤਾ ਜੀ? ਇੱਕ ਵਾਰ ਕੁਝ ਬ੍ਰਾਹਮਣ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਪਾਸ ਆਏ ਤੇ ਸ਼ਿਕਾਇਤ ਕਰਨ ਲੱਗੇ, ਮਹਾਰਾਜ, ਸਿੱਖ ਸੰਗਤਾਂ ਸਾਡੇ ਨਾਲ ਵਿਤਕਰਾ ਕਰਦੀਆਂ ਹਨ। ਜੋ ਉਪਦੇਸ਼ ਵੀ ਅਸੀਂ ਉਹਨਾਂ ਨੂੰ ਦਿੰਦੇ ਹਾਂ ਉਹ ਨਹੀਂ ਮੰਨਦੇ, ਪਰ ਜੋ ਭਾਈ ਗੁਰਦਾਸ ਸਿੰਘ ਜੀ ਕਹਿੰਦੇ ਹਨ ਉਹ ਝੱਟ ਮੰਨ ਲੈਂਦੇ ਹਨ। ਇਹ ਭੇਦ ਭਾਵ ਕਿਉਂ ਮਹਾਰਾਜ? ਉਹਨਾਂ ਦੀ ਗੱਲ ਸੁਣ ਕੇ ਸਤਿਗੁਰਾਂ ਮੁਸਕਰਾਏ ਤੇ ਬੋਲੇ, ਭਾਈ ਸਿੱਖ ਸੰਗਤਾਂ ਦੇ ਕਮਾਉਣ ਲਈ ਜੋ ਵੀ ਬਚਨ ਭਾਈ ਗੁਰਦਾਸ ਜੀ ਕਰਦੇ ਹਨ, ਪਹਿਲਾਂ ਉਹ ਬਚਨ ਆਪਣੇ ਜੀਵਨ ਵਿੱਚ ਕਮਾਉਂਦੇ ਹਨ। ਕੀ ਤੁਸੀਂ ਜੋ ਉਪਦੇਸ਼ ਸੰਗਤਾਂ ਨੂੰ ਕਰਦੇ ਹੋ ਪਹਿਲਾਂ ਆਪ ਕਮਾਉਂਦੇ ਹੋ? ਮਹਾਰਾਜ ਦੇ ਇਹ ਬੋਲ ਸੁਣ ਕੇ ਬ੍ਰਾਹਮਣ ਬਹੁਤ ਸ਼ਰਮਿੰਦਾ ਹੋਏ। ਉਹ ਤਾਂ ਵਿਚਾਰੇ ਮਾਇਆ ਦੇ ਤਿਆਗ ਦੀ ਸਾਖੀ ਸੁਣਾ ਕੇ ਸੰਗਤਾਂ ਤੋਂ ਕਥਾ ਦੀ ਭੇਟਾ ਮੰਗਣ ਲੱਗ ਜਾਂਦੇ ਸਨ। ਹੁਣ ਜੇ ਤੈਨੂੰ ਮੈਂ ਪੁੱਛਾਂ ਕਿ ਇਹ ਸਾਖੀ ਸਾਨੂੰ ਵੀ ਕੀ ਦ੍ਰਿੜ ਕਰਵਾਉਂਦੀ ਹੈ, ਤਾਂ ਤੇਰਾ ਕੀ ਉੱਤਰ ਹੋਵੇਗਾ ਪੁੱਤਰ? ਇਹੀ ਪਿਤਾ ਜੀ ਕਿ ਬਹੁਤ ਫਰਕ ਹੁੰਦਾ ਸਿੱਖੀ ਦੀਆਂ ਸਿਰਫ ਗੱਲਾਂ ਕਰਨ ਤੇ ਸਿੱਖੀ ਕਮਾਉਣ ਤੇ ਨਿਭਾਉਣ ਵਿੱਚ। ਵਾਹ ਧੰਨ! ਸ਼ਾਹਬਾਜ਼ ਸਿੰਘ ਦੇ ਉੱਤਰ ਤੇ ਖੁਸ਼ ਹੋਇਆ ਭਾਈ ਸ਼ਬੇਗ ਸਿੰਘ ਬੋਲੇ। ਇੱਕ ਰਾਤ ਹੋਰ ਭਾਈ ਸ਼ਬੇਗ ਸਿੰਘ ਸ਼ਾਹਬਾਜ਼ ਸਿੰਘ ਨੂੰ ਗੋਦ ਵਿੱਚ ਬਿਠਾ ਔਰੰਗਜ਼ੇਬ ਦੇ ਸਮੇਂ ਦੀ ਦਿੱਲੀ ਵਿੱਚ ਲੈ ਗਏ। ਕੁਝ ਚਿਰ ਪਹਿਲਾਂ ਹੀ ਚਾਂਦਨੀ ਚੌਂਕ ਵਿੱਚ ਵਰਤਾਰਾ ਵਾਪਰ ਕੇ ਹਟਿਆ ਸੀ। ਮੁਗਲ ਹੋਕੇ ਦੇ ਰਹੇ ਸਨ, ਜੇ ਕਿਸੇ ਨੇ ਵੀ ਕਾਫਰਾਂ ਦੇ ਗੁਰੂ ਦੇ ਸਿਰ ਅਤੇ ਧੜ ਨੂੰ ਛੂਹਣ ਦਾ ਯਤਨ ਕੀਤਾ ਜਾਂ ਨੇੜੇ ਆਉਣ ਦੀ ਕੋਸ਼ਿਸ਼ ਕੀਤੀ ਤਾਂ ਸਨ ਪਰਿਵਾਰ ਘਾਣ ਬੱਚਾ ਪੀੜ ਦਿੱਤਾ ਜਾਏਗਾ।
ਢੰਡੋਰਚੀਆਂ ਦੀਆਂ ਆਵਾਜ਼ਾਂ ਤਾਂ ਬੰਦ ਨਹੀਂ ਹੋਈਆਂ, ਪਰ ਇੱਕ ਪਾਸਿਓਂ ਇੱਕਦਮ ਅੱਗ ਦੀਆਂ ਲਾਟਾਂ ਅਸਮਾਨ ਛੂਹਣ ਲੱਗੀਆਂ। ਸ਼ਾਇਦ ਕਿਸੇ ਦੇ ਘਰ ਨੂੰ ਅੱਗ ਲੱਗ ਗਈ ਸੀ। ਕਿਸ ਦਾ ਘਰ ਸੀ ਇਹ? ਇਹ ਤਾਂ ਭਾਈ ਲੱਖੀ ਸ਼ਾਹ ਜੀ ਦਾ ਘਰ ਹੈ। ਸੀ ਨਹੀਂ, ਹੈ ਤੇ ਸਦੀਆਂ ਤੀਕ ਹੁਣ ਇਹ ਘਰ ਸਦਾ ਹੈ ਹੀ ਰਹੇਗਾ। ਲੋਕ ਜਦ ਘਰ ਉਸਾਰਦੇ ਹਨ ਤਾਂ ਕਿਸੇ ਦੀ ਮਿਆਦ 30 ਸਾਲ ਹੁੰਦੀ ਹੈ, ਕਿਸੇ ਦੀ 50, ਪਰ ਇਹ ਘਰ ਅੱਜ ਆਪਾ ਬਾਲ ਕੇ ਧਰਤੀ 'ਤੇ ਸਦਾ ਲਈ ਸਥਾਪਿਤ ਹੋ ਗਿਆ ਹੈ। ਅਸੀਂ ਸੋਚਦੇ ਹੀ ਰਹਿ ਗਏ ਕਿ ਸ਼ਾਹ ਜੀ ਸੇਵਾ ਨਿਭਾ ਗਏ। ਕੁਝ ਸਿੱਖ ਆਪਸ ਵਿੱਚ ਗੱਲਾਂ ਕਰ ਰਹੇ ਹਨ। ਕਰਾਮਾਤ ਹੈ ਜੀ, ਜ਼ਾਹਰਾ ਕਰਾਮਾਤ, ਭਾਈ ਲੱਖੀ ਸ਼ਾਹ ਜੀ ਨੇ ਕਰਾਮਾਤ ਕਰ ਦਿਖਾਈ ਹੈ। ਇੱਕ ਹੋਰ ਆਵਾਜ਼ ਆਈ। ਇਹ ਕਰਾਮਾਤ ਨਹੀਂ, ਭਾਈ ਲੱਖੀ ਸ਼ਾਹ ਜੀ ਬੋਲੇ। ਕਰਾਮਾਤ ਦੇਖਣੀ ਹੈ ਤਾਂ ਚਾਂਦਨੀ ਚੌਂਕ ਜਾਓ ਤੇ ਦੇਖੋ ਕਿ ਜਦ ਅਸੀਂ ਮਹਾਰਾਜ ਦੀ ਦੇਹ ਲੈ ਆਏ ਤੇ ਸੀਸ ਭਾਈ ਜੈਤਾ ਜੀ ਲੈ ਗਏ ਤਾਂ ਉੱਥੇ ਕੀ ਵਾਪਰਿਆ। ਸਭ ਬੜੇ ਹੈਰਾਨ ਹੋਏ ਕਿ ਅਜਿਹਾ ਹੋਰ ਉੱਥੇ ਕੀ ਹੋ ਗਿਆ। ਇੰਨੇ ਨੂੰ ਇੱਕ ਸਿੱਖ ਹਫਿਆ ਹੋਇਆ ਆਇਆ। ਧੰਨ ਸਿੱਖੀ, ਧੰਨ ਗੁਰ ਕੇ ਸਿੱਖ। ਪੁੱਛਣ 'ਤੇ ਉਸਨੇ ਦੱਸਿਆ ਕਿ ਉਹ ਚਾਂਦਨੀ ਚੌਂਕ ਵੱਲੋਂ ਆਇਆ ਹੈ। ਖਤਰਨਾਕ ਹਨੇਰੀ ਨਾਲ ਮੁਗਲ ਸਿਪਾਹੀਆਂ ਵਿੱਚ ਹਫੜਾ ਦਫੜੀ ਮੱਚ ਗਈ। ਉਸੇ ਹਫੜਾ ਦਫੜੀ ਵਿੱਚ ਤੁਸੀਂ ਮਹਾਰਾਜ ਦੀ ਦੇਹ ਤੇ ਭਾਈ ਜੈਤਾ ਜੀ ਮਹਾਰਾਜ ਦਾ ਸੀਸ ਲੈ ਗਏ। ਅਸੀਂ ਦੂਰ ਖਲੋਤੇ ਇਹ ਦੇਖ ਰਹੇ ਸਾਂ ਕਿ ਇੱਕ ਬਜ਼ੁਰਗ ਬੋਲੇ, ਜਦ ਇਹ ਹਨੇਰੀ ਰੁਕੇਗੀ ਤੇ ਸਿਪਾਹੀਆਂ ਨੂੰ ਪਤਾ ਲੱਗੇਗਾ ਤਾਂ ਦਿੱਲੀ ਦੇ ਸਾਰੇ ਸਿੱਖ ਪਰਿਵਾਰਾਂ 'ਤੇ ਕਹਿਰ ਦੀ ਅਗਲੀ ਹਨੇਰੀ ਝੁੱਲੇਗੀ। ਸੱਚੇ ਪਾਤਸ਼ਾਹ ਸਿੱਖਾਂ 'ਤੇ ਮਿਹਰ ਕਰਕੇ ਆਪਣੀ ਦੇਹ ਦੀ ਸੇਵਾ ਸੰਭਾਲ ਕਰਵਾ ਲੈਣ, ਫਿਰ ਭਾਵੇਂ। ਹਜੇ ਇਹ ਸ਼ਬਦ ਉਹਦੇ ਮੂੰਹ ਵਿੱਚ ਹੀ ਸਨ ਕਿ ਦੋ ਸਿੱਖ ਚਾਂਦਨੀ ਚੌਂਕ ਵੱਲ ਭੱਜੇ। ਉੱਥੇ ਪਹੁੰਚ ਕੇ ਇੱਕ ਨੇ ਦੂਜੇ ਦਾ ਸੀਸ ਧੜ ਨਾਲੋਂ ਵੱਖ ਕਰ ਦਿੱਤਾ ਤੇ ਉਸ ਨੂੰ ਉਵੇਂ ਹੀ ਟਿਕਾ ਦਿੱਤਾ ਅਤੇ ਸਤਿਗੁਰਾਂ ਦੀ ਦੇਹ ਤੇ ਸੀਸ ਪਏ ਸਨ ਤਾਂ ਕਿ ਜਦ ਹਨੇਰੀ ਰੁਕੇ ਤਾਂ ਸਿਪਾਹੀਆਂ ਨੂੰ ਇੱਕਦਮ ਪਤਾ ਨਾ ਲੱਗੇ। ਧੰਨ ਸਿੱਖੀ, ਧੰਨ ਗੁਰੂ ਕੇ ਸਿੱਖ, ਸ਼ਾਹਬਾਜ਼ ਸਿੰਘ ਬੋਲਿਆ। ਤੇ ਇਹ ਕਿਤੇ ਇੱਕ ਥਾਂ ਹੋਇਆ? ਭਾਈ ਜੈਤਾ ਜੀ ਮਹਾਰਾਜ ਦਾ ਸੀਸ ਲੈ ਕੇ ਜਦ ਤੱਕ ਅਨੰਦਪੁਰ ਸਾਹਿਬ ਪਹੁੰਚੇ, ਕਈ ਥਾਈਂ ਸਿੱਖ ਸੇਵਕਾਂ ਨੇ ਇਹ ਸੇਵਾ ਲਈ। ਕਿਸੇ ਹੋਰ ਥਾਂ ਵੀ ਇਸ ਤਰ੍ਹਾਂ ਹੋਇਆ ਪਿਤਾ ਜੀ? ਸ਼ਾਹਬਾਜ਼ ਸਿੰਘ ਬੋਲਿਆ। ਭਾਈ ਜੈਤਾ ਜੀ ਮਹਾਰਾਜ ਦਾ ਸੀਸ ਲੈ ਕੇ ਦਿੱਲੀ ਤੋਂ ਬਾਹਰ ਜਿਹੜੇ ਸਭ ਤੋਂ ਪਹਿਲੇ ਪਿੰਡ ਪੁੱਜੇ, ਉਸ ਪਿੰਡ ਦਾ ਨਾਮ ਗੜ੍ਹੀ ਸੀ। ਮੀਂਹ ਹਨੇਰੀ ਦਾ ਮੁਕਾਬਲਾ ਕਰਦੇ ਹੋਏ ਭਾਈ ਸਾਹਿਬ ਜਦੋਂ ਇੱਥੇ ਪਹੁੰਚੇ ਤਾਂ ਪਿੰਡ ਦੇ ਮੁਹਤਬਰ ਬਾਬਾ ਖੁਸ਼ਹਾਲਾ ਜੀ ਨੂੰ ਖਬਰ ਮਿਲੀ ਕਿ ਮੁਗਲ ਸਿਪਾਹੀ ਭਾਈ ਜੈਤਾ ਜੀ ਦਾ ਪਿੱਛਾ ਕਰਦੇ ਹੋਏ ਇੱਧਰ ਹੀ ਆ ਰਹੇ ਹਨ। ਬਾਬਾ ਜੀ ਮਹਾਰਾਜ ਦੇ ਸੀਸ ਅਤੇ ਭਾਈ ਜੈਤਾ ਜੀ ਨੂੰ ਬਹੁਤ ਅਦਬ ਸਤਿਕਾਰ ਨਾਲ ਆਪਣੇ ਘਰ ਲੈ ਗਏ। ਸਾਰੇ ਪਿੰਡ ਨੇ ਵਿਚਾਰ ਕੀਤੀ ਕਿ ਸਤਿਗੁਰਾਂ ਦੇ ਸੀਸ ਨੂੰ ਮੁਗਲਾਂ ਹੱਥ ਜਾਣ ਤੋਂ ਕਿਵੇਂ ਰੋਕਿਆ ਜਾਏ। ਬਾਬਾ ਖੁਸ਼ਹਾਲਾ ਜੀ ਨੇ ਆਪਣੇ ਪੁੱਤਰਾਂ ਨੂੰ ਕਿਹਾ ਕਿ ਇੱਕੋ ਰਸਤਾ ਹੈ ਕਿ ਕੋਈ ਹੋਰ ਸਿਰ ਰੁਮਾਲਿਆਂ ਵਿੱਚ ਲਪੇਟ ਕੇ ਮੁਗਲ ਸਿਪਾਹੀਆਂ ਨੂੰ ਦੇ ਦਿੱਤਾ ਜਾਵੇ। ਸਭ ਨੇ ਇਸ ਗੱਲ 'ਤੇ ਸਹਿਮਤੀ ਪ੍ਰਗਟਾਈ, ਪਰ ਸਿਰ ਦੇਵੇ ਕੌਣ? ਬਾਬਾ ਖੁਸ਼ਹਾਲਾ ਜੀ ਅੱਗੇ ਆਏ ਤੇ ਆਪਣੇ ਪੁੱਤਰਾਂ ਨੂੰ ਕਹਿਣ ਲੱਗੇ, ਇਸ ਮਹਾਨ ਕਾਰਜ ਲਈ ਮੇਰਾ ਸਿਰ ਹਾਜ਼ਰ ਹੈ। ਕਾਫੀ ਝਿਜਕ ਝਿਜਕ ਅਤੇ ਨਾਂਹ ਨੁੱਕਰ ਮਗਰੋਂ ਬਾਬਾ ਜੀ ਦੇ ਪੁੱਤਰ ਉਹਨਾਂ ਦੀ ਇਸ ਕੁਰਬਾਨੀ ਭਰੀ ਗੱਲ ਨਾਲ ਸਹਿਮਤ ਹੋ ਗਏ। ਮਹਾਰਾਜ ਦੇ ਸੀਸ ਦਾ ਨਿਰਾਦਰ ਰੋਕਣ ਲਈ ਬਾਬਾ ਖੁਸ਼ਹਾਲਾ ਜੀ ਨੇ ਖੁਸ਼ੀ-ਖੁਸ਼ੀ ਆਪਣਾ ਸੀਸ ਭੇਟ ਕਰ ਦਿੱਤਾ। ਭਾਈ ਜੈਤਾ ਜੀ ਨੂੰ ਸਵੇਰ ਹੁੰਦੇ ਸਾਰ ਸਾਰੇ ਪਿੰਡ ਨੇ ਸਤਿਕਾਰ ਸਹਿਤ ਮਹਾਰਾਜ ਦੇ ਸੀਸ ਸਮੇਤ ਵਿਦਾ ਕਰ ਦਿੱਤਾ। ਕੁਝ ਚਿਰ ਮਗਰੋਂ ਹੀ ਮੁਗਲ ਸਿਪਾਹੀ ਆਣ ਢੁੱਕੇ। ਬਾਬਾ ਖੁਸ਼ਹਾਲਾ ਜੀ ਦਾ ਸੀਸ ਸੁੰਦਰ ਬਸਤਰਾਂ ਵਿੱਚ ਲਪੇਟ ਕੇ ਮੁਗਲਾਂ ਨੂੰ ਸੌਂਪ ਦਿੱਤਾ ਗਿਆ। ਤੇ ਉਹ ਕਾਫਰ ਕਿੱਥੇ ਹੈ ਜਿਸ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹਕੂਮਤ ਦੇ ਬਾਗੀ ਗੁਰੂ ਦਾ ਸਿਰ ਚਾਂਦਨੀ ਚੌਂਕ ਵਿੱਚੋਂ ਚੁੱਕ ਕੇ ਲਿਆਂਦਾ? ਮੁਗਲ ਸਿਪਾਹੀ ਗੁੱਸੇ ਵਿੱਚ ਬੋਲਿਆ। ਇਸ ਬਾਰੇ ਤਾਂ ਪਿੰਡ ਵਾਲਿਆਂ ਨੇ ਸੋਚਿਆ ਹੀ ਨਹੀਂ ਸੀ। ਉਹਨਾਂ ਸਿਰ ਹੁਣ ਹੋਰ ਬਿਪਤਾ ਪੈ ਗਈ ਸੀ। ਜਲਦੀ ਪੇਸ਼ ਕਰੋ ਉਸ ਕਾਫਰ ਨੂੰ ਵੀ, ਨਹੀਂ ਤਾਂ ਤੁਹਾਡੇ ਵਿੱਚੋਂ ਕਿਸੇ ਨੂੰ ਨਹੀਂ ਬਖਸ਼ਿਆ ਜਾਏਗਾ। ਮੈਂ ਹਾਂ ਹਜ਼ੂਰ। ਇਸ ਤੋਂ ਪਹਿਲਾਂ ਕਿ ਪਿੰਡ ਵਾਲੇ ਕੁਝ ਬੋਲਦੇ, ਪਿੰਡ ਦਾ ਹੀ ਇੱਕ ਹੋਰ ਬਜ਼ੁਰਗ ਅੱਗੇ ਆਇਆ ਤੇ ਉਸਨੇ ਭਾਈ ਜੈਤਾ ਜੀ ਦੀ ਥਾਂ ਆਪਣੇ ਆਪ ਨੂੰ ਪੇਸ਼ ਕੀਤਾ। ਇੱਕ ਮੁਗਲ ਸਿਪਾਹੀ ਨੇ ਤਲਵਾਰ ਦੇ ਵਾਰ ਨਾਲ ਉਸ ਬਜ਼ੁਰਗ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਮੁਗਲ ਸਿਪਾਹੀਆਂ ਨੇ ਬਾਬਾ ਖੁਸ਼ਹਾਲਾ ਜੀ ਦਾ ਸਿਰ ਜਾ ਕੇ ਔਰੰਗਜ਼ੇਬ ਅੱਗੇ ਪੇਸ਼ ਕੀਤਾ। ਜਦ ਬਾਦਸ਼ਾਹ ਨੇ ਦੇਖਿਆ ਤਾਂ ਉਹਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਸਾੜ ਕੇ ਸਵਾਹ ਕਰ ਦਿਓ ਉਸ ਸਾਰੇ ਪਿੰਡ ਨੂੰ ਜਿਸ ਨੇ ਹਕੂਮਤ ਨਾਲ ਐਸਾ ਕੋਝਾ ਮਜ਼ਾਕ ਕੀਤਾ ਹੈ। ਜੇ ਔਰੰਗਜ਼ੇਬ ਨੇ ਇਸ ਹੁਕਮ ਦੀ ਦੇਰ ਸੀ ਕਿ ਤੇ ਔਰੰਗਜ਼ੇਬ ਦੇ ਇਸ ਹੁਕਮ ਦੀ ਦੇਰ ਸੀ ਕਿ ਸਾਰਾ ਗੜੀ ਪਿੰਡ ਮੁਗਲਾਂ ਨੇ ਸਾੜ ਕੇ ਸਵਾਹ ਕਰ ਦਿੱਤਾ। ਵਾਹਿਗੁਰੂ, ਧੰਨ ਗੁਰੂ, ਧੰਨ ਗੁਰੂ ਪਿਆਰੇ। ਸ਼ਾਹਬਾਜ਼ ਸਿੰਘ ਇਹ ਕਹਿੰਦਾ ਹੋਇਆ ਸ਼ਹਾਦਤਾਂ ਨੂੰ ਪ੍ਰਣਾਮ ਕਰ ਰਿਹਾ ਸੀ। ਸਿੱਖੀ ਸਿਦਕ ਦੀਆਂ ਐਸੀਆਂ ਸਾਖੀਆਂ ਰਾਹੀਂ ਸ਼ਬੇਗ ਸਿੰਘ ਆਪਣੇ ਪੁੱਤਰ ਨੂੰ ਸਦਾ ਸਿੱਖੀ ਕਮਾਉਣ ਲਈ ਪ੍ਰੇਰਿਤ ਕਰਦੇ ਰਹਿੰਦੇ ਸਨ। ਜ਼ਕਰੀਆ ਖਾਨ ਵੱਲੋਂ ਜਦੋਂ ਤੋਂ ਭਾਈ ਸ਼ਬੇਗ ਸਿੰਘ ਨੂੰ ਕਚਹਿਰੀ ਦੇ ਚਬੂਤਰੇ ਦੀ ਤਾਬੇਦਾਰੀ ਦਿੱਤੀ ਗਈ ਸੀ, ਤਦ ਤੋਂ ਹੀ ਉਸ ਦੇ ਪੁੱਤਰ ਯਹੀਆ ਖਾਂ ਸ਼ਾਹ ਨਵਾਜ਼ ਰੋਸ ਵਿੱਚ ਸਨ ਤੇ ਕਿਸੇ ਵੀ ਤਰ੍ਹਾਂ ਭਾਈ ਸ਼ਬੇਗ ਸਿੰਘ ਤੋਂ ਇਹ ਅਹੁਦਾ ਖੋਹ ਲੈਣਾ ਚਾਹੁੰਦੇ ਸਨ। ਹੇਠਾਂ ਧਰਤੀ ਹੈ ਤੇ ਉੱਤੇ ਆਕਾਸ਼। ਮੁਗਲਾਂ ਦੀ ਸਲਤਨਤ ਧਰਤੀ ਤੇ ਹੈ ਤੇ ਖਾਲਸੇ ਦੀ ਆਕਾਸ਼ੀ। ਖਾਲਸੇ ਦਾ ਤਖਤ ਉੱਚਾ ਹੈ। ਭਾਈ ਸ਼ਬੇਗ ਸਿੰਘ ਜੀ ਵੱਲੋਂ ਜਾਰੀ ਕੀਤੇ ਗਏ ਸਿੱਕੇ ਦੀ ਇਬਾਰਤ ਨੇ ਤਾਂ ਕਾਜ਼ੀਆਂ ਮੌਲਾਨਿਆਂ ਅੰਦਰ ਗੁੱਸੇ ਦੇ ਭਾਂਬੜ ਮਚਾ ਦਿੱਤੇ ਸਨ। ਕੋਤਵਾਲ ਬਣਦਿਆਂ ਹੀ ਭਾਈ ਸ਼ਬੇਗ ਸਿੰਘ ਨੇ ਕੁਝ ਕੰਮ ਬਹੁਤ ਛੇਤੀ ਨਾਲ ਕਰ ਦਿੱਤੇ। ਉਹਨਾਂ ਨੂੰ ਪਤਾ ਸੀ ਕਿ ਇਹ ਅਹੁਦਾ ਉਹਨਾਂ ਕੋਲ ਜ਼ਿਆਦਾ ਦੇਰ ਨਹੀਂ ਟਿਕੇਗਾ। ਸਿੱਕਾ ਜਾਰੀ ਕਰਨ ਦੇ ਨਾਲ ਹੀ ਉਹਨਾਂ ਲਾਹੌਰ ਦੀਆਂ ਜੇਲ੍ਹਾਂ ਵਿੱਚ ਕੈਦ ਸਾਰੇ ਸਿੱਖਾਂ ਨੂੰ ਰਿਹਾਅ ਕਰ ਦਿੱਤਾ। ਉਹਨਾਂ ਚਰਖੜੀਆਂ ਨੂੰ ਪਟਵਾਇਆ ਗਿਆ ਜਿਨ੍ਹਾਂ 'ਤੇ ਚਾੜ੍ਹ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ। ਉਹਨਾਂ ਨੇ ਸਜ਼ਾ ਦੇਣ ਵਾਲੇ ਹੋਰ ਅਣਮਨੁੱਖੀ ਤਰੀਕਿਆਂ 'ਤੇ ਵੀ ਮੁਕੰਮਲ ਪਾਬੰਦੀ ਲਾ ਦਿੱਤੀ। ਇਹਨਾਂ ਵਿੱਚੋਂ ਚਰਖੜੀ ਤਾਂ ਉਹ ਪਹਿਲਾਂ ਹੀ ਪਟਵਾ ਚੁੱਕੇ ਸਨ, ਬਾਕੀਆਂ ਵਿੱਚੋਂ ਸੂਲੀ, ਜਿਵੇਂ ਹਜ਼ਰਤ ਈਸਾ ਨੂੰ ਚਾੜ੍ਹਿਆ ਗਿਆ ਸੀ, ਸੰਗੇਸਾਰ, ਕਿਸੇ ਨੂੰ ਧਰਤੀ ਵਿੱਚ ਗੱਡ ਕੇ ਜਾਂ ਦਰੱਖਤ ਨਾਲ ਲਮਕਾ ਕੇ ਪੱਥਰ ਨਾਲ ਮਾਰਨਾ, ਤੱਤੇ ਜੰਬੂਰਾਂ ਨਾਲ ਮਾਸ ਨੋਚਣਾ, ਮੁਗਲੀਆਂ ਨਾਲ ਕੁੱਟ-ਕੁੱਟ ਕੇ ਮਾਰਨਾ, ਹਲਕੇ ਕੁੱਤਿਆਂ ਤੋਂ ਪੜਵਾਉਣਾ, ਤੱਤਾ ਤੇਲ ਪਾ ਕੇ ਸਾੜ ਦੇਣਾ ਆਦਿ ਸ਼ਾਮਲ ਸਨ। ਇਹ ਮੁਗਲਾਂ ਦੇ ਕੁਝ ਤਰੀਕੇ ਸਨ ਜਿਨ੍ਹਾਂ ਰਾਹੀਂ ਉਹ ਸਿੱਖਾਂ 'ਤੇ ਤਸ਼ੱਦਦ ਕਰਿਆ ਕਰਦੇ ਸਨ। ਭਾਈ ਸ਼ਬੇਗ ਸਿੰਘ ਨੇ ਇਹਨਾਂ ਸਭ ਤਰੀਕਿਆਂ ਨੂੰ ਫੌਰੀ ਤੌਰ ਤੇ ਬੰਦ ਕਰਨ ਦਾ ਹੁਕਮ ਦੇ ਦਿੱਤਾ। ਨਾਲ ਹੀ ਭਾਈ ਸ਼ਬੇਗ ਸਿੰਘ ਨੇ ਹਿੰਦੂ ਮੰਦਰਾਂ ਵਿੱਚ ਸ਼ੰਖ ਵਜਾਉਣ ਤੇ ਪੁਰਾਣਾਂ ਤੇ ਪਾਠ ਉੱਤੇ ਲੱਗੀ ਪਾਬੰਦੀ ਵੀ ਹਟਾ ਦਿੱਤੀ। ਮੁਗਲਾਂ ਵੱਲੋਂ ਕਰ ਕਹਿ ਕੇ ਸ਼ੁਰੂ ਕੀਤੀ ਗਈ ਇੱਕ ਘਟੀਆ ਰਸਮ, ਜਿਸ ਵਿੱਚ ਗੈਰ ਮੁਸਲਮ ਕੁੜੀਆਂ ਵਿਆਹ ਮਗਰੋਂ ਸਹੁਰੇ ਜਾਣ ਤੋਂ ਪਹਿਲਾਂ ਕੁਝ ਦਿਨ ਮੁਗਲ ਫੌਜਦਾਰਾਂ ਦਾ ਜਾਂ ਸੂਬੇਦਾਰਾਂ ਘਰ ਕੱਟਦੀਆਂ ਸਨ, ਉਸ ਨੂੰ ਵੀ ਬੰਦ ਕਰਵਾਇਆ ਗਿਆ। ਭਾਈ ਸ਼ਬੇਗ ਸਿੰਘ ਨੇ ਲਾਹੌਰ ਦੇ ਸ਼ਹੀਦ ਗੰਜ ਦੀਆਂ ਕੰਧਾਂ ਵਿੱਚੋਂ ਸ਼ਹੀਦ ਕੀਤੇ ਗਏ ਸਿੰਘਾਂ ਦੇ ਸਿਰ ਤੇ ਖੂਹਾਂ ਵਿੱਚੋਂ ਧੜ ਕਢਵਾ ਕੇ ਉਹਨਾਂ ਦਾ ਸੰਸਕਾਰ ਕਰਵਾਇਆ। ਇਹਨਾਂ ਸਾਰਿਆਂ ਫੈਸਲਿਆਂ ਕਰਕੇ ਭਾਈ ਸਾਹਿਬ ਜ਼ਕਰੀਏ ਦੇ ਪੁੱਤਰਾਂ ਤੇ ਮੁਗਲ ਦਰਬਾਰੀਆਂ ਦੀ ਅੱਖਾਂ ਵਿੱਚ ਹੋਰ ਰੜਕਣ ਲੱਗੇ। ਸਿੱਖਾਂ ਨਾਲ ਦਿਨ ਰਾਤ ਨਫ਼ਰਤ ਕਰਨ ਵਾਲੇ ਲਖਪਤ ਰਾਏ ਦੇ ਤਾਂ ਕੋਈ ਅੰਦਰ ਵੜ ਕੇ ਨਹੀਂ ਦੇਖਦਾ ਸੀ। ਸਾੜੇ ਦੀ ਅੱਗ ਵਿੱਚ ਉਹ ਬੁਰੀ ਤਰ੍ਹਾਂ ਭੁੱਜ ਰਿਹਾ ਸੀ। ਭਾਈ ਸਾਹਿਬ ਦਾ ਭੁਜੰਗੀ ਸ਼ਾਹਬਾਜ਼ ਸਿੰਘ ਬਹੁਤ ਲਾਇਕ ਤੇ ਹੁਸ਼ਿਆਰ ਬਾਲਕ ਸੀ। ਗੁਰਮਤਿ ਵਿੱਚ ਪਰਪੱਕ ਹੋਣ ਦੇ ਨਾਲ ਨਾਲ ਉਹ ਫਾਰਸੀ ਦਾ ਚੰਗਾ ਵਿਦਵਾਨ ਵੀ ਬਣ ਗਿਆ ਸੀ। ਉਸ ਦੀ ਲਾਇਕਤਾ ਦੇਖ ਕੇ ਮੌਲਵੀ ਸਦਾ ਰੰਜ ਕਰਦਾ ਸੀ ਕਿ ਐਸਾ ਸ੍ਰੇਸ਼ਟ ਬਾਲਕ ਮੁਸਲਮਾਨ ਕਿਉਂ ਨਹੀਂ। ਕਈ ਵਾਰ ਉਹ ਬਾਲਕ ਨੂੰ ਥਿੜਕਾਉਣ ਲਈ ਸਿੱਖੀ ਤੇ ਤੰਜ ਕੱਸਦਾ, ਪਰ ਬਾਲਕ ਆਪਣੇ ਤੇਜ਼ ਤਰਾਰ ਜਵਾਬਾਂ ਨਾਲ ਮੌਲਵੀ ਨੂੰ ਚਾਰੇ ਖਾਨੇ ਚਿੱਤ ਕਰ ਦਿੰਦਾ ਸੀ। ਐਸੀ ਹੀ ਇੱਕ ਬਹਿਸ ਜੁੰਮੇਰਾਤ ਨੂੰ ਮਸਜਿਦ ਦੇ ਬਾਹਰ ਹੋ ਗਈ। ਲੋਕਾਂ ਦਾ ਮਜਮਾ ਲੱਗਿਆ ਹੋਇਆ ਸੀ। ਸਭ ਮੌਲਵੀ ਦੇ ਦੁਆਲੇ ਖਲੋਤੇ ਗੱਲਾਂ ਕਰ ਰਹੇ ਸਨ। ਇੰਨੇ ਨੂੰ ਕੋਲ ਹੀ ਸ਼ਾਹਬਾਜ਼ ਸਿੰਘ ਲੰਘਿਆ ਤਾਂ ਮੌਲਵੀ ਬੋਲਿਆ, ਮੁਹੰਮਦ ਸਾਹਿਬ ਹੀ ਇੱਕਮਾਤਰ ਸਰਵਉੱਚ ਤੇ ਆਖਰੀ ਪੈਗੰਬਰ ਹਨ। ਕਿਉਂ ਸ਼ਾਹਬਾਜ਼ ਸਿੰਘ? ਉਸ ਦੇ ਲੰਘੇ ਜਾਂਦੇ ਸ਼ਾਹਬਾਜ਼ ਸਿੰਘ ਦਾ ਹੁੰਗਾਰਾ ਭਰਵਾਉਣਾ ਚਾਹਿਆ। ਬੇਸ਼ੱਕ, ਸ਼ਾਹਬਾਜ਼ ਸਿੰਘ ਬੋਲਿਆ, ਹਰ ਸੱਚੇ ਮੁਸਲਮਾਨ ਨੂੰ ਇਹ ਗੱਲ ਪੂਰੇ ਈਮਾਨ ਨਾਲ ਮੰਨਣੀ ਚਾਹੀਦੀ ਹੈ। ਦੀਨ ਤੋਂ ਥਿੜਕਿਆ ਮੰਨਿਆ ਜਾਵੇਗਾ ਉਹ ਮੋਮਨ ਜੋ ਇਸ ਬਚਨ ਤੋਂ ਚਿੱਤ ਡੁਲਾਵੇ। ਸ਼ਾਹਬਾਜ਼ ਸਿੰਘ ਨੇ ਐਸਾ ਸ਼ਾਨਦਾਰ ਜਵਾਬ ਦਿੱਤਾ ਜਿਸ ਦੀ ਮੌਲਵੀ ਨੂੰ ਆਸ ਨਹੀਂ ਸੀ। ਸਿਰਫ ਮੁਸਲਮਾਨ ਹੀ ਕਿਉਂ, ਕੁੱਲ ਆਲਮ ਕਿਉਂ ਨਹੀਂ, ਤੂੰ ਕਿਉਂ ਨਹੀਂ? ਮੈਂ ਅਨੰਦਪੁਰੀ ਧੂੜਾਂ ਮੱਥੇ ਨੂੰ ਛੁਹਾ ਲਈਆਂ ਨੇ ਮੌਲਵੀ ਸਾਹਿਬ। ਕੇਸਗੜ੍ਹ ਸਾਹਿਬ ਦੀਆਂ ਖੰਡੇ ਬਾਟੇ ਵਾਲੀਆਂ ਪੰਜ ਘੁੱਟਾਂ ਮੇਰੇ ਅੰਦਰ ਚਲੀਆਂ ਗਈਆਂ ਨੇ। ਮੇਰੇ ਲਈ ਕਲਗੀਧਰ ਸੱਚੇ ਪਾਤਸ਼ਾਹ ਤੋਂ ਵੱਡਾ ਨਾ ਕੋਈ ਹੈ ਤੇ ਨਾ ਹੋਵੇਗਾ। ਉਹਨਾਂ ਨੇ ਮਿੱਤਰ ਪਿਆਰਾ ਅਕਾਲ ਪੁਰਖ ਜੀ ਨੂੰ ਕਿਹਾ, ਪਰ ਮੈਨੂੰ ਮਿੱਤਰ ਪਿਆਰੇ ਉਹ ਲੱਗਦੇ ਹਨ। ਉਹਨਾਂ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਜਿਹੇ ਬੋਲ ਸਰਵ ਉੱਚ ਪ੍ਰਮਾਤਮਾ ਲਈ ਵਰਤੇ, ਪਰ ਮੇਰੇ ਲਈ ਰਾਜਨ ਤੇ ਰਾਜਾ ਵੀ ਉਹੀ ਨੇ ਤੇ ਮਹਾਰਾਜਨ ਕੇ ਮਹਾਰਾਜਾ ਵੀ ਉਹ। ਮੈਂ ਫਿਰ ਕਹਿੰਦਾ ਹਾਂ ਕਿ ਜਿਵੇਂ ਮੁਸਲਮਾਨ ਲਈ ਮੁਹੰਮਦ ਸਾਹਿਬ ਸਿਰਮੌਰ ਤੇ ਆਖਰੀ ਪੈਗੰਬਰ ਨੇ, ਉਵੇਂ ਸਿੱਖ ਲਈ ਸਰਬਸਦਾਨੀ ਪਿਤਾ ਤੋਂ ਉਰੇ ਪਰੇ ਹੋਰ ਕੁਛ ਨਹੀਂ। ਸਾਨੂੰ ਦੋਹਾਂ ਨੂੰ ਇੱਕ ਦੂਜੇ ਦੇ ਇਸ ਨਿਸ਼ਚੇ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸ਼ਾਹਬਾਜ਼ ਸਿੰਘ ਦਾ ਉੱਤਰ ਲਾਜਵਾਬ ਕਰਨ ਵਾਲਾ ਸੀ, ਪਰ ਹੰਕਾਰ ਦਾ ਭਰਿਆ ਮੌਲਵੀ ਫਿਰ ਬੋਲਿਆ, ਜੇ ਸਰਵਉੱਚ ਤੇ ਆਖਰੀ ਪੈਗੰਬਰ ਧਰਤੀ ਤੇ ਆ ਚੁੱਕੇ ਸਨ ਤਾਂ ਫਿਰ ਤੁਹਾਡੇ ਗੁਰੂ ਦੀ ਕੀ ਲੋੜ ਸੀ? ਇਸ ਦਾ ਜਵਾਬ ਤੁਸੀਂ ਆਪਣੇ ਧਾਰਮਿਕ ਗ੍ਰੰਥ ਤੋਂ ਪੁੱਛੋ, ਉਹਨਾਂ ਵਿੱਚ ਜ਼ਰੂਰ ਉੱਤਰ ਹੋਵੇਗਾ। ਪਰ ਕਿਸੇ ਤਅੱਸੁਬ ਕਰਕੇ ਕਈ ਵਾਰ ਸਾਡੇ ਨਜ਼ਰੀਂ ਨਹੀਂ ਪੈਂਦਾ। ਝਰਨਿਆਂ ਵਿੱਚੋਂ ਪਾਣੀ ਲਗਾਤਾਰ ਵਗਦਾ ਰਹਿੰਦਾ ਹੈ ਮੌਲਵੀ ਸਾਹਿਬ, ਤੇ ਲੋਕਾਂ ਦੀ ਤੇਹ ਮਿਟਾਉਂਦਾ ਰਹਿੰਦਾ ਹੈ। ਝਰਨੇ ਵਿੱਚ ਪਏ ਪੱਥਰ ਆ ਰਹੇ ਹੋਰ ਪਾਣੀ ਨੂੰ ਇਹ ਨਹੀਂ ਕਹਿੰਦੇ ਕਿ ਪਾਣੀ ਤਾਂ ਪਹਿਲਾਂ ਹੀ ਇੱਥੋਂ ਲੰਘ ਗਿਆ ਹੈ, ਤੇ ਨਾ ਹੀ ਝਰਨੇ ਕੋਲ ਆਏ ਕਿਸੇ ਤਿਹਾਏ ਨੂੰ ਝਰਨਾ ਕਹਿੰਦਾ ਹੈ ਕਿ ਸੈਂਕੜੇ ਕੋਹਾਂ ਦੂਰ ਹੋਰ ਝਰਨਾ ਵਗਦਾ ਹੈ, ਉੱਥੇ ਪਾਣੀ ਪੀ ਲੈ। ਮੌਲਵੀ ਹੁਣ ਨਿਰਉੱਤਰ ਸੀ, ਪਰ ਉਹ ਇਹਨਾਂ ਬਾਲਕਾਂ ਦਾ ਉਸਤਾਦ ਸੀ, ਚੁੱਪ ਕਿਵੇਂ ਰਹਿੰਦਾ? ਪਰ ਜੇ ਕੋਈ ਤਿਹਾਇਆ ਪਹਿਲਾਂ ਵਗ ਰਹੇ ਝਰਨੇ ਕੋਲ ਖਲੋਤਾ ਹੋਵੇ ਤਾਂ ਉਸ ਨੂੰ ਹੋਰ ਨਵਾਂ ਝਰਨਾ ਲੱਭਣ ਦੀ ਲੋੜ ਕੀ ਹੈ? ਇਹ ਤਾਂ ਆਪਣੀ ਆਪਣੀ ਤੇਹ ਦੀ ਗੱਲ ਹੈ ਮੌਲਵੀ ਸਾਹਿਬ। ਝਰਨਾ ਜਾਂ ਉਸਦੇ ਪੱਥਰ ਵੀ ਕਿਸੇ ਨਾਲ ਧੱਕਾ ਕਿਉਂ ਕਰਨ ਕਿ ਇੱਥੋਂ ਹੀ ਪਾਣੀ ਪੀਓ? ਤੁਹਾਨੂੰ ਉਹ ਬੋਲ ਯਾਦ ਨੇ ਜੋ ਅੱਲ੍ਹਾ ਪਾਕ ਨੇ ਮੁਹੰਮਦ ਸਾਹਿਬ ਨੂੰ ਉਦੋਂ ਕਹੇ ਸਨ ਜਦੋਂ ਉਹਨਾਂ ਆਖਰੀ ਸਮੇਂ ਦੇ ਇੰਤਜ਼ਾਰ ਵਿੱਚ ਮੰਜੇ 'ਤੇ ਪਏ ਚਾਚੇ ਅਬੂ ਤਾਲਿਬ ਨੂੰ ਦੀਨ ਕਬੂਲ ਕਰਨ ਲਈ ਕਿਹਾ ਸੀ ਕਿ ਤੁਸੀਂ ਜਿਸ ਨੂੰ ਚਾਹੋ ਦੀਨ ਦੇ ਰਾਹ ਨਹੀਂ ਲਿਆ ਸਕਦੇ, ਸਗੋਂ ਮੈਂ ਅੱਲ੍ਹਾ ਜਿਸ ਨੂੰ ਚਾਹੁੰਦਾ ਹਾਂ ਮਾਰਗਦਰਸ਼ਨ ਬਖਸ਼ ਦਿੰਦਾ ਹਾਂ। ਹੁਣ ਤਾਂ ਗੱਲ ਮੌਲਵੀ ਦੇ ਵੱਸੋਂ ਬਾਹਰ ਹੋ ਗਈ ਸੀ। ਉਹ ਗੁੱਸੇ ਨਾਲ ਭਰਿਆ ਪੀਤਾ ਨਵਾਬ ਕੋਲ ਜਾ ਹਾਜ਼ਰ ਹੋਇਆ ਤੇ ਸ਼ਾਹਬਾਜ਼ ਸਿੰਘ ਦੀ ਸ਼ਿਕਾਇਤ ਕਰਦਾ ਬੋਲਿਆ, ਜੇ ਤੁਸੀਂ ਛੇਤੀ ਨਾਲ ਉਸ ਬਾਲਕ ਨੂੰ ਨੱਥ ਨਾ ਪਾਈ ਤਾਂ ਮੇਰਾ ਕਿਹਾ ਯਾਦ ਰੱਖਿਓ, ਉਸ ਦੀਆਂ ਗੱਲਾਂ ਹੋਰ ਬਾਲਕਾਂ ਨੂੰ ਵੀ ਡੁਲਾ ਦੇਣਗੀਆਂ। ਨਵਾਬ ਨੂੰ ਤਾਂ ਸਗੋਂ ਬਹਾਨਾ ਚਾਹੀਦਾ ਸੀ। ਉਸਨੇ ਫੌਰਨ ਸ਼ਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਕੈਦ ਕਰ ਲਿਆ। ਦੋਵੇਂ ਪਿਓ ਪੁੱਤਰ ਬੇੜੀਆਂ ਵਿੱਚ ਜਕੜੇ ਹੋਏ ਨਵਾਬ ਅੱਗੇ ਖਲੋਤੇ ਸਨ ਕਿ ਕਾਜੀ ਬੋਲਿਆ, ਤੇਰੇ ਪੁੱਤਰ ਦੀ ਗਲਤੀ ਦੀ ਇੱਕੋ ਮਾਫ਼ੀ ਹੈ ਸ਼ਬੇਗ ਸਿੰਘ, ਕਿ ਤੁਸੀਂ ਪਿਓ ਪੁੱਤਰ ਦੀਨ ਕਬੂਲ ਕਰੋ। ਆਪਣੇ ਪੁੱਤਰ ਨੂੰ ਕਹਿ ਕਿ ਮੌਲਵੀ ਸਾਹਿਬ ਤੋਂ ਮਾਫ਼ੀ ਮੰਗੇ, ਮੁਸਲਮਾਨ ਹੋਣਾ ਕਬੂਲ ਕਰੇ ਤੇ ਪੈਗੰਬਰ ਸਾਹਿਬ ਨੂੰ ਸਰਬ ਉੱਚ ਤੇ ਆਖਰੀ ਪੈਗੰਬਰ ਮੰਨੇ। ਤਰਸ ਆਉਂਦਾ ਹੈ ਮੈਨੂੰ ਤੁਹਾਡੇ ਜਿਹੇ ਮੁਸਲਮਾਨ ਅਖਵਾਉਣ ਵਾਲਿਆਂ ਉੱਤੇ। ਤੁਹਾਨੂੰ ਇਹ ਕਿਉਂ ਜਾਪਦਾ ਹੈ ਕਿ ਪੈਗੰਬਰ ਸ਼ਾਹਬਾਜ਼ ਸਿੰਘ ਜਾਂ ਕਿਸੇ ਹੋਰ ਗੈਰ ਮੁਸਲਮਾਨ ਦੇ ਕਿਹਾਂ ਹੀ ਵੱਡਾ ਹੋਵੇਗਾ? ਕੀ ਹੁਣ ਉਸ ਦੀ ਵਡਿਆਈ ਘੱਟ ਹੈ? ਰਹੀ ਗੱਲ ਮੁਆਫ਼ੀ ਦੀ, ਆਪਣੇ ਵਿਸ਼ਵਾਸ ਉੱਤੇ ਦ੍ਰਿੜਤਾ ਨਾਲ ਪਹਿਰਾ ਦੇਣ ਦੀਆਂ ਸਾਖੀਆਂ ਮੈਂ ਹੀ ਸ਼ਾਹਬਾਜ਼ ਸਿੰਘ ਨੂੰ ਸੁਣਾਈਆਂ ਹਨ ਤੇ ਹੁਣ ਮੈਂ ਹੀ ਉਸ ਨੂੰ ਨਿਸ਼ਚੇ ਤੋਂ ਡੋਲ ਜਾਣ ਲਈ ਕਿਵੇਂ ਕਹਾਂ? ਸ਼ਾਹਬਾਜ਼ ਸਿੰਘ ਆਪਣੇ ਪਿਤਾ ਦਾ ਉੱਤਰ ਸੁਣ ਕੇ ਮੁਸਕਰਾਇਆ। ਤਾਂ ਫਿਰ ਚਰਖੜੀਆਂ ਦੇ ਝੂਟਿਆਂ ਲਈ ਤਿਆਰ ਹੋ ਜਾਓ। ਧਰਮ ਖਾਤਰ ਚਰਖੜੀਆਂ ਮਿਲਣ ਸਾਡੇ ਧੰਨ ਭਾਗ। ਮੌਤ ਦਾ ਡਰ ਦੇ ਕੇ ਸਾਨੂੰ ਇਸਲਾਮ ਵਿੱਚ ਲਿਆਉਣਾ ਚਾਹੁੰਦਾ ਹੈ। ਕੀ ਮੁਸਲਮਾਨ ਨੂੰ ਮੌਤ ਨਹੀਂ ਆਉਂਦੀ? ਦੋਵੇਂ ਪਿਤਾ ਪੁੱਤਰ ਵਾਰ-ਵਾਰ ਬੋਲੇ। ਦੋਹਾਂ ਨੂੰ ਚਰਖੜੀਆਂ ਕੋਲ ਲਿਆਂਦਾ ਗਿਆ। ਨਮਨ ਕਰ ਪੁੱਤਰ ਇਸ ਚਰਖੜੀ ਨੂੰ, ਇਹ ਸਾਡਾ ਇਮਤਿਹਾਨ ਲਵੇਗੀ। ਇਹੀ ਤੈਅ ਕਰੇਗੀ ਕਿ ਜਿਸ ਵਿਦਿਆਲੇ ਵਿੱਚ ਅਸੀਂ ਦਾਖਲਾ ਲਿਆ ਹੈ, ਪੜ੍ਹਾਈ ਕੀਤੀ, ਉਹਦੀ ਪ੍ਰੀਖਿਆ ਪਾਸ ਕਰਦੇ ਹਾਂ ਜਾਂ ਨਹੀਂ। ਅੱਜ ਤੱਕ ਜੋ ਵੀ ਸਿੱਖ ਸੂਰਮਾ ਇਹਦੇ 'ਤੇ ਚਾੜ੍ਹਿਆ ਗਿਆ, ਉਹ ਸਵਾਸਾਂ ਸੰਗ ਸਿੱਖੀ ਨਿਭਾ ਗਿਆ। ਨਮਨ ਕਰ ਪੁੱਤਰ, ਪਤਾ ਨਹੀਂ ਕਿੰਨੀਆਂ ਗੁਰਸਿੱਖ ਰੂਹਾਂ ਦੀਆਂ ਦੇਹਾਂ ਇਹਨਾਂ ਚਰਖੜੀਆਂ ਨੇ ਛੂਹੀਆਂ ਹਨ। ਜਲਾਦਾਂ ਨੇ ਪਹਿਲਾਂ ਭਾਈ ਸ਼ਬੇਗ ਸਿੰਘ ਨੂੰ ਚਰਖੜੀ 'ਤੇ ਚਾੜ੍ਹਿਆ। ਨਵਾਬ ਨੂੰ ਚਰਖੜੀ 'ਤੇ ਤਿੱਖੇ ਦੰਦਿਆਂ ਦਾ ਹੰਕਾਰ ਹੈ ਤੇ ਭਾਈ ਸ਼ਬੇਗ ਸਿੰਘ ਨੂੰ ਆਪਣੇ ਸਿਦਕ ਦਾ ਮਾਣ ਹੈ। ਚਰਖੜੀ ਘੁਮਾਈ ਗਈ। ਸਿੰਘ ਨੇ ਅਕਾਲ ਅਕਾਲ ਦਾ ਜਾਪ ਸ਼ੁਰੂ ਕੀਤਾ। ਸਿੰਘ ਦੀ ਦ੍ਰਿੜਤਾ ਨਵਾਬ ਨੂੰ ਹੋਰ ਗੁੱਸਾ ਦਿਵਾ ਰਹੀ ਸੀ। ਤੇਜ਼ ਕਰੋ ਚਰਖੜੀ ਤੇ ਬੰਦ ਕਰਵਾਓ ਇਸ ਦੀ ਬਕਵਾਸ, ਨਵਾਬ ਗੁੱਸੇ ਵਿੱਚ ਚੀਕਿਆ। ਚਰਖੜੀ ਤੇਜ਼ ਹੋਈ ਤੇ ਸਿੰਘ ਦੀ ਅਕਾਲ ਅਕਾਲ ਦੀ ਧੁਨੀ ਵੀ ਹੋਰ ਤੇਜ਼ ਹੋ ਗਈ। ਦੰਦਿਆਂ ਨੇ ਸਿੰਘ ਦਾ ਸਰੀਰ ਥਾਂ ਥਾਂ ਤੋਂ ਪਾੜ ਦਿੱਤਾ ਤੇ ਵਗਦੀਆਂ ਲਹੂ ਦੀਆਂ ਧਾਰਾਂ ਵਿੱਚੋਂ ਗੁਰੂ ਗੁਰੂ ਦੇ ਆਵਾਜ਼ੇ ਆਉਣ ਲੱਗੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਭਾਈ ਮਤੀ ਦਾਸ, ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਸ਼ਾਬਾਸ਼ ਸਿੰਘ ਨੇ ਜੈਕਾਰਾ ਛੱਡਿਆ। ਹੇਠਾਂ ਲਾਓ ਇਹਨੂੰ ਤੇ ਇਸ ਜ਼ਿਆਦਾ ਗਰਜ ਰਹੇ ਨੂੰ ਉੱਤੇ ਚਾੜ੍ਹੋ, ਪਤਾ ਤਾਂ ਲੱਗੇ ਕਿ ਇਸ ਦੀ ਗਰਜ ਚਰਖੜੀ ਤੇ ਵੀ ਕਾਇਮ ਰਹਿੰਦੀ ਹੈ ਕਿ ਨਹੀਂ। ਮੇਰੇ ਧੰਨ ਭਾਗ, ਸੁਣਦਿਆਂ ਹੀ ਸ਼ਾਬਾਸ਼ ਸਿੰਘ ਬੋਲਿਆ। ਜਲਾਦਾਂ ਨੇ ਭਾਈ ਸ਼ਬੇਗ ਸਿੰਘ ਨੂੰ ਚਰਖੜੀ ਤੋਂ ਲਾਹਿਆ ਤੇ ਪਾਸੇ ਕਰ ਬਿਠਾਉਣ ਲੱਗੇ। ਇੱਥੇ ਹੀ ਬਿਠਾਓ ਇਸ ਨੂੰ ਚਰਖੜੀ ਦੇ ਸਾਹਮਣੇ, ਤਾਂ ਕਿ ਇਹ ਵੀ ਆਪਣੇ ਬਾਲ ਪੁੱਤਰ ਦੀਆਂ ਟੁੱਟਦੀਆਂ ਹੱਡੀਆਂ ਦੀ ਆਵਾਜ਼ ਸੁਣ ਸਕੇ, ਲਖਪਤ ਰਾਏ ਬੋਲਿਆ। ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੇ ਬੰਨ੍ਹਿਆ ਗਿਆ। ਨਵਾਬ ਤੇ ਕਾਜੀ ਇਹ ਸੋਚ ਕੇ ਉਸ ਕੋਲ ਆਏ ਕਿ ਸ਼ਾਇਦ ਹੁਣ ਕੁਝ ਡਰ ਬਾਲ ਦੇ ਮਨ ਵਿੱਚ ਪੈਦਾ ਹੋਇਆ ਹੋਵੇ। ਦੇਖ ਸ਼ਾਹਬਾਜ਼ ਸਿੰਘ, ਤੂੰ ਨੌਜਵਾਨ ਹੈ, ਤੇਰਾ ਪਿਓ ਤਾਂ ਆਪਣੀ ਸਾਰੀ ਹੰਢਾ ਚੁੱਕਾ ਹੈ, ਪਰ ਤੂੰ ਅਜੇ ਦੇਖਿਆ ਹੀ ਕੀ ਹੈ? ਉਸ ਰੌਸ਼ਨ ਭਵਿੱਖ ਵੱਲ ਦੇਖ ਜੋ ਤੇਰੀ ਉਡੀਕ ਕਰ ਰਿਹਾ ਹੈ। ਜੇ ਤੂੰ ਸਾਡੀ ਗੱਲ ਮੰਨ ਲਵੇਂ ਤਾਂ ਜਿੰਨਾ ਚਿਰ ਮੁਗਲਾਂ ਦਾ ਰਾਜ ਰਹੇਗਾ, ਤੂੰ ਜਗੀਰਾਂ ਦੀ ਸਰਦਾਰੀ ਮਾਣੇਗਾ ਤੇ ਨਾਲੇ ਇਹ ਰਾਜ ਤਾਂ ਕਿਆਮਤ ਤੀਕ ਰਹਿਣਾ ਹੈ। ਤੇ ਕਿੰਨਾ ਕੁ ਚਿਰ ਰਹੇਗਾ ਤੁਹਾਡਾ ਜ਼ੁਲਮੀ ਰਾਜ? ਕੀ ਤੁਹਾਨੂੰ ਸਿੰਘਾਂ ਦੇ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਸੁਣਾਈ ਨਹੀਂ ਦੇ ਰਹੀ? ਕੀ ਅੰਮ੍ਰਿਤਸਰ ਸਾਹਿਬ ਤੋਂ ਗੂੰਜਦੇ ਜੈਕਾਰਿਆਂ ਨਾਲ ਤੁਹਾਡੇ ਮਹਿਲਾਂ ਦੇ ਕਿੰਗਰੇ ਨਹੀਂ ਕੰਬ ਰਹੇ? ਸੱਚ ਸੱਚ ਦੱਸੋ ਨਵਾਬ ਸਾਹਿਬ, ਕੀ ਅਨੰਦਪੁਰ ਦੇ ਅੰਬਰਾਂ ਵਿੱਚ ਉੱਡਦੇ ਬਾਜ਼ ਤੁਹਾਨੂੰ ਸੁਪਨਿਆਂ ਵਿੱਚ ਡਰਾਉਂਦੇ ਨਹੀਂ? ਨਵਾਬ ਹਜੇ ਬੋਲ ਹੀ ਰਿਹਾ ਸੀ ਕਿ ਸ਼ਾਹਬਾਜ਼ ਸਿੰਘ ਹੱਸਦਿਆਂ ਜਵਾਬ ਦਿੱਤਾ। ਬੰਦ ਕਰਵਾਓ ਇਸ ਦੀ ਬਕਵਾਸ, ਨਵਾਬ ਚੀਕਿਆ ਤੇ ਜਲਾਦਾਂ ਨੇ ਚਰਖੜੀ ਨੂੰ ਗੇੜਾ ਦੇ ਦਿੱਤਾ। ਲਹੂ ਦੇ ਪਰਨਾਲੇ ਸ਼ਾਹਬਾਜ਼ ਸਿੰਘ ਦੇ ਸਰੀਰ ਵਿੱਚੋਂ ਵਗਣ ਲੱਗੇ। ਜਦ ਟੁੱਟਦੀਆਂ ਹੱਡੀਆਂ ਦੀ ਆਵਾਜ਼ ਭਾਈ ਸ਼ਬੇਗ ਸਿੰਘ ਦੇ ਕੰਨਾਂ ਵਿੱਚ ਪਈ ਤਾਂ ਹੱਥ ਜੋੜਦਿਆਂ ਬੋਲੇ, ਧੰਨ ਹੈ ਤੂੰ ਪੁੱਤਰ, ਧੰਨ ਤੇਰਾ ਜਨਮ, ਧੰਨ ਮਾਤਾ ਸਾਹਿਬ ਦੇਵਾਂ ਜੀ, ਧੰਨ ਕਲਗੀਧਰ ਪਿਤਾ ਜੀ। ਨਵਾਬ ਨੂੰ ਜਾਪਿਆ ਕਿ ਪੀੜ ਦਾ ਸਹਾਰਦਾ ਹੋਇਆ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਰਿਹਾ ਹੈ। ਉਸਨੇ ਚਰਖੜੀ ਰੁਕਵਾਈ ਤੇ ਸ਼ਾਹਬਾਜ਼ ਕੋਲ ਜਾ ਕੇ ਫਿਰ ਬੋਲਿਆ, ਕੀ ਦੇਵੇਗਾ ਐਸਾ ਧਰਮ ਤੈਨੂੰ ਜਿਸ ਬਦਲੇ ਚਰਖੜੀਆਂ ਮਿਲ ਸਾਡੇ ਵੱਲ ਆ, ਵੇਖੀਂ ਕਿਵੇਂ ਜਗੀਰਾਂ ਦੇ ਸੁੱਖ ਪਾਵੇਂਗਾ, ਮਹਿਲਾਂ ਦਾ ਮਾਲਕ ਬਣੇਗਾ ਤੇ ਵੱਡੇ ਵੱਡੇ ਅਹੁਦੇ ਬਖਸ਼ੇ ਜਾਣਗੇ। ਅਨੰਦਪੁਰੀ ਧੂੜਾਂ ਅੱਗੇ ਦੁਨੀਆ ਦੇ ਵੱਡੇ ਤੋਂ ਵੱਡਾ ਅਹੁਦਾ ਦੀ ਔਕਾਤ ਕਿਣਕਾ ਮਾਤਰ ਵੀ ਨਹੀਂ। ਖਾਲਸੇ ਦੇ ਚਰਨ ਪਰਸਣ ਤੋਂ ਵੱਡਾ ਹੋਰ ਸੁੱਖ ਕੀ ਹੋਵੇਗਾ ਧਰਤੀ ਉੱਤੇ? ਸ਼ਾਹਬਾਜ਼ ਸਿੰਘ ਨੇ ਮੁਸਕਰਾਉਂਦਿਆਂ ਵਾਕ ਪੂਰਾ ਕੀਤਾ। ਚੂਰ ਚੂਰ ਹੋ ਚੁੱਕੀਆਂ ਹੱਡੀਆਂ ਤੇ ਵਹਿੰਦਾ ਲਹੂ ਉਸ ਅੰਦਰਲੀ ਚੜ੍ਹਦੀ ਕਲਾ ਨੂੰ ਛੂਹ ਵੀ ਨਹੀਂ ਸਕਿਆ। ਨਵਾਬ ਖਿੰਝ ਕੇ ਪਿੱਛੇ ਹੋਇਆ। ਚਰਖੜੀ ਫਿਰ ਘੁਮਾਈ ਗਈ। ਲਹੂ ਵਗਿਆ, ਹੱਡੀਆਂ ਫਿਰ ਟੁੱਟੀਆਂ, ਪਰ ਸਿੱਖ ਦਾ ਸਿਦਕ ਰਤਾ ਵੀ ਨਹੀਂ ਤਿੜਕਿਆ। ਧੰਨਤਾ ਯੋਗ ਹੈ ਉਹ ਪੁਰਖ ਸ਼ਾਹਬਾਜ਼ ਸਿੰਘ ਜੋ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾ ਜਾਵੇ। ਭਾਈ ਸ਼ਬੇਗ ਸਿੰਘ ਬੋਲੇ, ਕਿਉਂ ਵੈਰੀ ਬਣ ਰਿਹਾ ਹੈ ਆਪਣੀ ਔਲਾਦ ਦਾ? ਕੈਸਾ ਪਿਤਾ ਹੈ ਤੂੰ? ਹਜੇ ਵੀ ਵੇਲਾ ਹੈ, ਬਚਾ ਲੈ ਆਪਣੇ ਪੁੱਤਰ ਨੂੰ। ਲੱਖੂ ਖੱਤਰੀ ਨੂੰ ਭਾਈ ਸ਼ਬੇਗ ਸਿੰਘ ਦੇ ਬੋਲਾਂ ਤੇ ਗੁੱਸਾ ਆ ਰਿਹਾ ਸੀ। ਸਰੀਰ ਰੱਖਿਆ ਕੀ ਲਾਭ ਜੇ ਧਰਮ ਹੀ ਜਾਂਦਾ ਰਿਹਾ? ਧਰਮ ਤੋਂ ਥਿੜਕਿਆ ਮਨੁੱਖ ਧੜਕਦੇ ਦਿਲ ਵਾਂਗ ਹੀ ਮੁਰਦਾ ਹੀ ਹੈ ਲਖਪਤ ਰਾਏ। ਹੁਣ ਇਹ ਗੱਲ ਤੇਰੇ ਜਿਹੇ ਬੇਦੀਨੇ ਨੂੰ ਕਿੱਥੋਂ ਸਮਝ ਆਵੇ? ਕਿਸੇ ਸਿੱਖ ਨੂੰ ਤੋਪ ਅੱਗੇ ਖੜ੍ਹਾ ਕਰਕੇ ਵੀ ਤੁਸੀਂ ਉਸ ਨੂੰ ਸਰੀਰ ਤੇ ਧਰਮ ਵਿੱਚੋਂ ਚੁਣਨ ਲਈ ਕਹੋਗੇ ਤਾਂ ਉਹ ਬੇਝਿਜਕ ਧਰਮ ਹੀ ਚੁਣੇਗਾ। ਤੁਸੀਂ ਸਰੀਰ ਰੱਖ ਲਓ, ਅਸੀਂ ਧਰਮ ਰੱਖ ਲੈਂਦੇ ਹਾਂ। ਚੋਣ ਤਾਂ ਸੌਖੀ ਹੀ ਹੈ। ਤੈਨੂੰ ਰਤਾ ਰੰਜ ਨਹੀਂ ਕਿ ਤੇਰੀ ਅੰਸ ਬੰਸ ਨਹੀਂ ਰਹਿਣੀ, ਕੁੱਲ ਨਾਸ ਹੋ ਜਾਏਗੀ। ਪੰਥ ਉੱਤੋਂ ਸੱਚੇ ਪਾਤਸ਼ਾਹ ਨੇ ਆਪਣੇ ਚਾਰ ਪੁੱਤਰ ਵਾਰ ਦਿੱਤੇ ਤੇ ਮੈਂ ਪੰਥ ਦੇ ਪੁੱਤਰ ਵਿੱਚੋਂ ਪੁੱਤਰ ਕਿਵੇਂ ਚੁਣ ਲਵਾਂ? ਪੁੱਤਰ ਬਚਾ ਲੈਣ ਦਾ ਕੀ ਲਾਭ ਜੇ ਮੇਰੀ ਪੰਥ ਵਿੱਚ ਵੱਲ ਹੀ ਪਿੱਠ ਹੋ ਗਈ? ਨਾਲੇ ਤੁਹਾਨੂੰ ਇਹ ਕਿਉਂ ਲੱਗਦਾ ਹੈ ਕਿ ਮੈਂ ਪੁੱਤਰ ਗਵਾ ਰਿਹਾ ਹਾਂ? ਇਹਨਾਂ ਨੂੰ ਇੱਕ ਦੂਜੇ ਤੋਂ ਵੱਖ ਕਰੋ। ਇਸ ਤਰ੍ਹਾਂ ਇੱਕ ਦੂਜੇ ਦ੍ਰਿੜਤਾ ਦੇਖ ਇਹਨਾਂ ਨੇ ਨਹੀਂ ਮੰਨਣਾ। ਨਵਾਬ ਨੇ ਕਾਜੀ ਨੂੰ ਹੌਲੀ ਜਿਹੇ ਬੋਲ ਕੇ ਕਿਹਾ ਤੇ ਦੋਹਾਂ ਪਿਤਾ ਪੁੱਤਰ ਨੂੰ ਵੱਖ-ਵੱਖ ਕੋਠੜੀਆਂ ਵਿੱਚ ਬੰਦ ਕਰ ਦਿੱਤਾ ਗਿਆ। ਹੁਣ ਮੁਗਲਾਂ ਨੇ ਸ਼ਾਹਬਾਜ਼ ਸਿੰਘ ਨੂੰ ਹੋਰ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ। ਨਵਾਬ ਦਾ ਕਹਿਣਾ ਸੀ ਕਿ ਕਿਸੇ ਵੀ ਤਰ੍ਹਾਂ ਸ਼ਾਹਬਾਜ਼ ਨੂੰ ਪੀੜ ਨਾ ਕਰਾਉਣ ਤੇ ਮਜਬੂਰ ਕਰੋ। ਕੋਈ ਵੀ ਤਸੀਹਾ, ਕੋਈ ਵੀ ਹਥਿਆਰ ਵਰਤੋ, ਬਸ ਇਸ ਦੀਆਂ ਚੀਕਾਂ ਇਸ ਦੇ ਪਿਤਾ ਤੱਕ ਪਹੁੰਚਣੀਆਂ ਚਾਹੀਦੀਆਂ ਹਨ। ਜਲਾਦਾਂ ਨੇ ਡਾਂਗਾਂ ਨਾਲ ਸ਼ਹਿਬਾਜ਼ ਸਿੰਘ ਦਾ ਮੂੰਹ ਕੁੱਟਣਾ ਸ਼ੁਰੂ ਕਰ ਦਿੱਤਾ। ਦੋਹੇਂ ਲੱਤਾਂ ਉਲਟ ਦਿਸ਼ਾ ਵੱਲ ਖਿੱਚੀਆਂ, ਮੋਢੇ ਭੰਨ ਦਿੱਤੇ, ਕੂਹਣੀਆਂ ਤੋੜ ਦਿੱਤੀਆਂ, ਜਮੂਰਾਂ ਨਾਲ ਮਾਸ ਨੋਚਿਆ ਗਿਆ। ਨੱਕ, ਕੰਨ, ਬੁੱਲ੍ਹ ਸਭ ਕੁਝ ਹਥੌੜੀਆਂ ਨਾਲ ਮੂੰਹ ਵਿੱਚੋਂ ਦੰਦ ਵੀ ਉਖੇੜ ਦਿੱਤੇ ਗਏ, ਪਰ ਸ਼ਾਹਬਾਜ਼ ਸਿੰਘ ਦੇ ਮੂੰਹੋਂ ਦੁੱਖ ਦਾ ਇੱਕ ਸ਼ਬਦ ਨਾ ਨਿਕਲਿਆ। ਹੁਣ ਤਾਂ ਬਸ ਇੱਕੋ ਤਰੀਕਾ ਬਚਿਆ ਹੈ, ਇੱਕ ਜਲਾਦ ਬੋਲਿਆ। ਕੀ? ਦੂਜੇ ਨੇ ਪੁੱਛਿਆ। ਕਿਉਂ ਨਾ ਇਸਦੀ ਖੱਲ ਲਾਹ ਦਈਏ? ਜਲਾਦਾਂ ਨੂੰ ਆਪਣੇ ਬਾਕੀ ਸਾਰੇ ਕੀਤੇ ਯਤਨ ਅਜਾਈਂ ਜਾਪ ਰਹੇ ਸਨ। ਇਸ ਨੂੰ ਫਿਰ ਚਰਖੜੀ ਤੇ ਚਾੜ੍ਹੋ, ਨਵਾਬ ਨੇ ਜਲਾਦਾਂ ਨੂੰ ਹੁਕਮ ਕੀਤਾ। ਚਰਖੜੀ ਦੇ ਦੋ ਗੇੜਿਆਂ ਮਗਰੋਂ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਗਿਆ। ਜਦ ਉਸ ਦੇ ਮੂੰਹੋਂ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਬੰਦ ਹੋਈ ਤਾਂ ਮੁਗਲਾਂ ਨੇ ਜਾਣਿਆ ਕਿ ਕਿਤੇ ਬਾਲ ਚੜ੍ਹਾਈ ਕਰ ਗਿਆ ਹੈ। ਇਹ ਤਾਂ ਚੁੱਪ ਹੋ ਗਿਆ ਹਜ਼ੂਰ, ਤੇਰਾ ਪੁੱਤਰ ਜਾ ਰਿਹਾ ਹੈ ਸ਼ਬੇਗ ਸਿੰਘ, ਜਾਂਦੇ ਜੇ ਕੁਝ ਕਹਿਣਾ ਹੈ ਤਾਂ ਵੇਲਾ ਹੈ। ਲਖਪਤ ਰਾਏ ਭਾਈ ਸ਼ਬੇਗ ਸਿੰਘ ਦੀ ਕੋਠੜੀ ਵੱਲ ਦੇਖਦਾ ਹੋਇਆ ਬੋਲਿਆ, ਧੰਨ ਸੱਚੇ ਪਾਤਸ਼ਾਹ, ਬੱਚੇ ਦੀ ਸਿੱਖੀ ਸੁਆਸਾਂ ਸੰਗ ਨਿਭ ਗਈ। ਪਰ ਜਦ ਇੱਕ ਜਲਾਦ ਕੋਲ ਗਿਆ ਤਾਂ ਉਸਨੇ ਦੇਖਿਆ ਕਿ ਸ਼ਾਹਬਾਜ਼ ਦੇ ਸਾਹ ਚੱਲ ਰਹੇ ਹਨ। ਇਸ ਵਿੱਚ ਤਾਂ ਹਜੇ ਜਾਨ ਬਾਕੀ ਹੈ ਨਵਾਬ ਸਾਹਿਬ, ਹੇਠਾਂ ਲਾਓ ਇਸ ਨੂੰ। ਬੇਸੁੱਧ ਬਾਲ ਨੂੰ ਜਲਾਦ ਜਦ ਚਰਖੜੀਆਂ ਤੋਂ ਖੋਲ੍ਹ ਕੇ ਚੁੱਕਣ ਲੱਗੇ ਤਾਂ ਚਲਾਕ ਕਾਜੀ ਕੋਲ ਜਾ ਕੇ ਬੋਲਿਆ, ਹੁਣ ਤੇਰਾ ਆਖਰੀ ਸਮਾਂ ਹੈ ਸ਼ਾਹਬਾਜ਼, ਮੌਤ ਆਸਾਨ ਹੋਵੇਗੀ ਜੇ ਸਾਡੀ ਮੰਨ ਲਵੇਂ। ਕੀ ਦੀਨ ਕਬੂਲ ਕਰਦਾ ਹੈ? ਜਦ ਜਲਾਦਾਂ ਨੇ ਸ਼ਾਹਬਾਜ਼ ਸਿੰਘ ਚਰਖੜੀ ਤੋਂ ਲਾਹਿਆ ਤਾਂ ਉਸ ਦਾ ਸਿਰ ਬੇਸੁਰਤੀ ਵਿੱਚ ਹੇਠਾਂ ਢਲਕ ਗਿਆ, ਜਿਵੇਂ ਕੋਈ ਸਿਰ ਨਾਲ ਹਾਂ ਦਾ ਇਸ਼ਾਰਾ ਕਰਦਾ ਹੈ। ਇਸ ਦੇਖਦਿਆਂ ਹੀ ਕਾਜੀ ਨੇ ਸ਼ੋਰ ਮਚਾ ਦਿੱਤਾ, ਵਧਾਈਆਂ ਖਾਨ ਸਾਹਿਬ, ਸ਼ਾਹਬਾਜ਼ ਨੇ ਦੀਨ ਕਬੂਲ ਕਰ ਲਿਆ ਹੈ। ਨਾਲ ਹੀ ਹੋਰਾਂ ਮੁਗਲਾਂ ਨੇ ਵੀ ਰੌਲਾ ਪਾ ਦਿੱਤਾ, ਤੇਰੇ ਪੁੱਤਰ ਨੇ ਦੀਨ ਕਬੂਲ ਕਰ ਲਿਆ ਹੈ ਸ਼ਬੇਗ ਸਿੰਘ। ਲੱਖੂ ਖੱਤਰੀ ਭਾਈ ਸ਼ਬੇਗ ਸਿੰਘ ਵੱਲ ਦੇਖਦਾ ਹੋਇਆ ਬੋਲਿਆ, ਸ਼ਾਇਦ ਮੇਦਨੀ ਤਾਂ ਕਦੇ ਡੋਲ ਜਾਵੇ, ਸ਼ਾਇਦ ਚੰਦ ਤਾਰੇ ਕਦੇ ਰਾਹ ਭੁੱਲ ਜਾਣ, ਸ਼ਾਇਦ ਸੂਰਜ ਕਦੇ ਕਿਸੇ ਹੋਰ ਦਿਸ਼ਾ ਤੋਂ ਨਿਕਲ ਆਵੇ, ਪਰ ਸਿੱਖ ਸਿਦਕ ਤੋਂ ਡੋਲ ਜਾਵੇ, ਇਹ ਕਦੇ ਨਹੀਂ ਹੋ ਸਕਦਾ। ਲਖਪਤ ਰਾਏ, ਜੇ ਤੈਨੂੰ ਸਾਡੇ ਤੇ ਭਰੋਸਾ ਨਹੀਂ ਤਾਂ ਆਪ ਪੁੱਛ ਕੇ ਦੇਖ ਲੈ। ਜਲਾਦਾਂ ਨੇ ਸ਼ਾਹਬਾਜ਼ ਸਿੰਘ ਨੂੰ ਭਾਈ ਸ਼ਬੇਗ ਸਿੰਘ ਕੋਲ ਲਿਆਂਦਾ। ਮੈਨੂੰ ਤੇਰੇ ਵਿਸ਼ਵਾਸ ਉੱਤੇ ਰੱਤੀ ਭਰ ਵੀ ਸ਼ੰਕਾ ਨਹੀਂ ਪੁੱਤਰ, ਪਰ ਇਹਨਾਂ ਮੁਗਲਾਂ ਦੇ ਝੂਠ ਤੋਂ ਪਰਦਾ ਚੁੱਕਣ ਲਈ ਆਪ ਹੀ ਬੋਲ। ਹੱਥਕੜੀਆਂ ਤੇ ਬੇੜੀਆਂ ਨਾਲ ਜਕੜੇ ਹੋਏ ਭਾਈ ਸ਼ਬੇਗ ਸਿੰਘ ਬੋਲੇ, ਪਰ ਸ਼ਾਹਬਾਜ਼ ਸਿੰਘ ਚੁੱਪ ਰਿਹਾ। ਤੈਨੂੰ ਬੋਲਣਾ ਹੀ ਪਵੇਗਾ ਪੁੱਤਰ, ਤੇਰਾ ਬੋਲਣਾ ਜ਼ਰੂਰੀ ਹੈ। ਝੂਠੀ ਤੁਹਮਤ ਹੀ ਸਹੀ, ਪਰ ਮੁਗਲਾਂ ਲਾਈ ਤਾਂ ਹੈ। ਤੈਨੂੰ ਇਹਨਾਂ ਦੇ ਕੁਫਰ ਨੂੰ ਤੋੜਨ ਲਈ ਬੋਲਣਾ ਪਵੇਗਾ। ਪਰ ਸ਼ਾਹਬਾਜ਼ ਕੁਝ ਨਾ ਬੋਲਿਆ। ਦੇਖ ਪੁੱਤਰ, ਇਹ ਮੈਨੂੰ ਕਹਿ ਰਹੇ ਨੇ ਕਿ ਸ਼ਾਹਬਾਜ਼ ਸਿੰਘ ਸਿਦਕੋਂ ਡੋਲ ਗਿਆ ਹੈ। ਤੂੰ ਇਹਨਾਂ ਨੂੰ ਆਪਣੀ ਦ੍ਰਿੜਤਾ ਦਾ ਸ਼ੀਸ਼ਾ ਦਿਖਾ ਤਾਂ ਕਿ ਇਹਨਾਂ ਦੇ ਕੂੜ ਨੂੰ ਕੁਝ ਲੱਜਿਆ ਆਵੇ। ਜਦ ਹੁਣ ਵੀ ਸ਼ਾਹਬਾਜ਼ ਸਿੰਘ ਨੇ ਕੁਝ ਨਾ ਕਿਹਾ ਤਾਂ ਭਾਈ ਸ਼ਬੇਗ ਸਿੰਘ ਨੇ ਅੱਖਾਂ ਬੰਦ ਕੀਤੀਆਂ, ਸੁਰਤ ਗੁਰੂ ਚਰਨਾਂ ਨਾਲ ਜੋੜੀ ਤੇ ਕੁਝ ਚਿਰ ਮਗਰੋਂ ਸ਼ਾਹਬਾਜ਼ ਸਿੰਘ ਦੇ ਨੇੜੇ ਹੋਏ। ਹੱਥ ਕੜੀਆਂ ਤੇ ਬੇੜੀਆਂ ਵਿੱਚ ਜਕੜੇ ਹੋਏ ਭਾਈ ਸ਼ਬੇਗ ਸਿੰਘ ਨੇ ਆਪਣਾ ਪੈਰ ਸ਼ਾਹਬਾਜ਼ ਸਿੰਘ ਦੇ ਮੱਥੇ ਨੂੰ ਛੁਹਾਇਆ ਤੇ ਅਕਾਲ ਪੁਰਖ ਅਕਾਲ ਅਕਾਲ ਦਾ ਜਾਪ ਕੀਤਾ। ਫਿਰ ਉਹਨਾਂ ਮੂਲ ਮੰਤਰ ਦਾ ਪਾਠ ਕੀਤਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਕੀ ਕਰ ਰਿਹਾ ਤੂੰ? ਲੱਖੂ ਖੱਤਰੀ ਬੋਲਿਆ। ਪਰਮਾਤਮਾ ਨੇ ਕਰੋੜਾਂ ਬ੍ਰਹਮੇ ਰੱਖੇ ਹੋਏ ਨੇ ਮਨੁੱਖ ਨੂੰ ਸਾਜਣ ਲਈ। ਇਹ ਉਸਦੇ ਸੇਵਕ ਨੇ ਤੇ ਕਦੇ ਕਦਾਈ ਗਲਤੀ ਕਰ ਜਾਂਦੇ ਨੇ। ਐਸੀ ਇੱਕ ਗਲਤੀ ਸ਼ਾਹਬਾਜ਼ ਦੇ ਮੱਥੇ ਉੱਤੇ ਉਕਰੀ ਗਈ ਸੀ, ਨਹੀਂ ਤਾਂ ਇਹ ਕਦੇ ਹੋ ਨਹੀਂ ਸਕਦਾ ਕਿ ਸਿੱਖ ਦੀ ਦੇਹ ਬੇਸੁਰਤੀ ਵਿੱਚ ਵੀ ਚੜ੍ਹਦੀ ਕਲਾ ਵਾਲਾ ਉੱਤਰ ਨਾ ਦੇਵੇ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਉਹ ਮਾੜਾ ਲੇਖ ਸ਼ਾਹਬਾਜ਼ ਸਿੰਘ ਦੇ ਮੱਥੇ ਤੋਂ ਮਿਟ ਗਿਆ ਹੈ। ਹੁਣ ਤੁਸੀਂ ਆਪ ਪੁੱਛ ਕੇ ਦੇਖੋ ਸ਼ਾਹਬਾਜ਼ ਕੀ ਕਹਿੰਦਾ ਹੈ। ਭਾਈ ਸ਼ਬੇਗ ਸਿੰਘ ਮੁਸਕਰਾ ਰਹੇ ਸਨ। ਕਿਉਂ ਬਈ ਸ਼ਾਹਬਾਜ਼, ਤੂੰ ਕਲਮਾ ਪੜ੍ਹਨ ਲਈ ਤਿਆਰ ਹੈ? ਨਵਾਬ ਸ਼ਾਹਬਾਜ਼ ਦੇ ਨੇੜੇ ਹੁੰਦਾ ਬੋਲਿਆ। ਜੀ ਬੇਸ਼ੱਕ, ਸ਼ਾਹਬਾਜ਼ ਸਿੰਘ ਨੇ ਜਵਾਬ ਦਿੱਤਾ। ਨਵਾਬ ਤੇ ਲੱਖੂ ਦੋਨੇ ਹੱਸਣ ਲੱਗੇ ਤੇ ਭਾਈ ਸ਼ਬੇਗ ਸਿੰਘ ਵੀ ਮੁਸਕਰਾਉਂਦੇ ਰਹੇ। ਤਾਂ ਪੜ੍ਹ। ਇਸ ਤੋਂ ਪਹਿਲਾਂ ਕਾਜੀ ਕੁਝ ਬੋਲਦਾ ਸ਼ਾਹਬਾਜ਼ ਸਿੰਘ ਦੀ ਆਵਾਜ਼ ਆਈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਕੀ ਬੋਲ ਰਿਹਾ ਹੈ? ਕਾਜੀ ਨੂੰ ਸੱਤੀ ਕਪੜੀ ਅੱਗ ਲੱਗ ਗਈ। ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੇ। ਚੁੱਪ ਕਰਾਓ ਇਸ ਨੂੰ, ਨਵਾਬ ਚੀਕਿਆ। ਬੰਦ ਕਰੋ ਇਸ ਦਾ ਕੁਫਰ। ਚਰਖੜੀ ਤੇ ਚਾੜੋ ਇਸ ਨੂੰ ਤੇ ਓਨਾ ਚਿਰ ਘੁਮਾਉਂਦੇ ਰਹੋ ਜਦ ਤੱਕ ਇਸ ਦਾ ਸਰੀਰ ਟੁਕੜੇ ਟੁਕੜੇ ਨਹੀਂ ਹੋ ਜਾਂਦਾ। ਦੋਹੇਂ ਪਿਤਾ ਪੁੱਤਰ ਨੂੰ ਚਰਖੜੀ ਤੇ ਚਾੜਿਆ ਗਿਆ। ਉਹ ਚਰਖੜੀ ਤੇ ਚੜ੍ਹੇ ਹੋਏ ਮੁਸਕਰਾ ਰਹੇ ਸਨ। ਚਰਖੜੀ ਤੇਜ਼ ਕਰਨ ਦਾ ਹੁਕਮ ਦੇਣ ਵਾਲੇ ਨਵਾਬ, ਕਾਜੀ ਤੇ ਲੱਖੂ ਖੱਤਰੀ ਦਾ ਮੱਥਾ ਤਿਉੜੀਆਂ ਨਾਲ ਭਰਿਆ ਹੋਇਆ ਸੀ। ਭਾਈ ਸ਼ਬੇਗ ਸਿੰਘ ਨੇ ਦੇਹ ਦਾ ਓਹਲਾ ਕਰਨ ਲੱਗਿਆ ਆਖਰੀ ਬੋਲ ਕਹੇ, ਹਮ ਕਾਰਨ ਗੁਰ ਕੁਲ ਗਵਾਈ, ਹਮ ਕੁਲ ਰਾਖੇ ਕਵਨ ਬੜਾਈ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦਿਨ ਹੋਈਆਂ ਹੋਣਗੀਆਂ, ਨਾਦਾਨ ਸਿੰਘ ਜਾਣ ਕੇ ਮਾਫ ਕਰ ਦੇਣਾ। ਗੁਰੂ ਸਾਹਿਬ ਅੱਗੇ, ਸੱਚੇ ਪਾਤਸ਼ਾਹ ਦਸਵੇਂ ਪਿਤਾ ਜੀ ਅੱਗੇ ਅਰਦਾਸ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।